ਮੈਂ ਰਿਪੀਟ ਕਰਨ ਡਿਆ, ਜਥੇਦਾਰ ਸਾਹਿਬ ਤੇ ਅਸੀਂ ਉਮੀਦ ਕਰ ਸਕਦੇ ਹਾਂ, ਯਕੀਨ ਨਹੀਂ ਕਰ ਸਕਦੇ। ਕਿੱਥੇ ਜਾ ਰਹੇ ਹੋ ਯਾਰ? ਇੰਪ੍ਰੈਸ਼ਨ ਤੇ ਅਸੀਂ ਜਿਵੇਂ ਮੇਲੇ ਚੱਲੇ ਨੇ। ਕਿਸੇ ਦੇ ਮੂੰਹ ਦੇ ਉੱਤੇ ਕੋਈ ਲੱਗਦੀ ਸੀ, ਕੋਈ ਸ਼ਰਮ ਲੱਗਦੀ ਸੀ? ਜੇ ਕਿਸੇ ਨੇ ਪੁੱਛਿਆ ਵੀ ਕਿੱਥੇ ਜਾ ਰਹੇ ਹੋ? ਹਾਂਜੀ, ਅਸੀਂ ਮਾਫੀ ਮੰਗਵਾਉਣ ਚੱਲੇ ਹਾਂ। ਜਿਵੇਂ ਪਹਿਲਾਂ ਹੀ ਪਤਾ ਸਾਨੂੰ ਤਾਂ ਮਾਫੀ ਮਿਲਣੀ ਮਿਲਣੀ ਹੈ। ਭਾਈ, ਮਾਫੀ ਤਾਂ ਮੰਗੋ, ਜੁੰਦਾ ਕਮਿਸ਼ਨ ਜਿਹੜੀ ਤੁਸੀਂ ਆਪ ਬਣਾਏ ਸੀ, ਉਹਦੇ ਸਾਰੇ ਪੁਆਇੰਟ ਪਹਿਲਾਂ ਕਲੀਅਰ ਕਰੋ, then go and ਫਿਰ ਉਹਦੇ ਜਾ ਕੇ ਮਾਫੀ ਮੰਗੋ ਨਾ। ਕਹਿੰਦੇ ਅਕਾਲ ਤਖਤ ਅਸੀਂ ਤਾਂ ਜੀ ਸਾਰੇ ਮੰਨਦੇ ਹਾਂ, ਸਾਰਾ ਗੁਰਸਿੱਖ, ਸਾਰਾ ਪੰਜਾਬ ਪੰਜਾਬੀ ਮੰਨਦੀ ਹੈ, ਪਰ ਜਿਹੜਾ ਕੁਰਸੀ ਤੇ ਬੈਠਾ ਉਹ ਉਹਦੀ ਇੱਜ਼ਤ ਕਰ ਰਿਹਾ? Answer is no. ਸੀ ਜੰਗ ਹੋਏ, ਮੈਦਾਨ ਹੋਏ ਜਾਂ ਕ੍ਰਿਕਟ ਹੀ ਲੈ ਲਓ, ਜੇ ਕੈਪਟਨ ਇੱਕ ਸੀਰੀਜ਼ ਹਾਰ ਜਾਏ, ਦੂਜੀ ਹਾਰ ਜਾਏ, ਉਹਨੂੰ ਬਦਲ ਦੇਣਗੇ? ਬਦਲਦੇ? ਟੀਮ ਬਦਲ ਛੱਡਦੇ ਨੇ। ਐਗਜ਼ਾਮਪਲ ਇੱਥੇ ਆਉਂਦੇ ਨੇ। ਜੰਗ ਹੋਏ, ਜੇ ਹਾਰ ਜਾਓ ਤਾਂ ਕੀ ਹੁੰਦਾ ਹੈ? ਸਰਕਾਰ ਬਦਲ ਜਾਂਦੀ ਹੈ ਕਰਾ ਕੇ। ਤਾਂ ਇਹ ਤਾਂ ਸਾਹਮਣੇ ਚੀਜ਼ਾਂ ਨੇ। ਤੇ ਸਾਡੀ ਪਾਰਟੀ ਵਾਸ ਬੜੀ ਕੁਰਬਾਨੀਆਂ ਦਿੱਤੀਆਂ, ਬੜੀ ਗਲੋਰੀ, ਤੇ ਮਤਲਬ ਕਿ ਜੋ ਪਾਸਟ ਹੋ ਚੁੱਕਿਆ ਉਹਦੀ ਗੱਲ ਕਰਦੇ ਨੇ। ਤੁਸੀਂ ਅੱਜ ਦੀ ਗੱਲ ਕਰੋ ਨਾ। ਮਾਫੀ ਮੰਗਣ ਤੋਂ ਬਾਅਦ, ਪੁਆਇੰਟ ਗੌਟ ਦਾ, ਕਿ ਤੁਸੀਂ ਉੱਥੇ ਆਪਣਾ ਹਰਿਮੰਦਰ ਸਾਹਿਬ ਮਾਫੀ ਮੰਗ ਲਈ, ਪਰ ਕਰਤੂਤਾਂ ਤੇ ਫਿਰ ਉਹੀ ਹੋਈ ਸੀ। ਫਿਰ ਰਿਪੀਟ ਕਰੇ ਨਾ ਕਿ ਇਲੈਕਸ਼ਨਾਂ ਦੇ ਵਿੱਚ ਸਭ ਕੁਝ ਉਹੀ ਗਲਤ ਹੋਇਆ, ਤੇ ਇੰਪਰੂਵਮੈਂਟ ਕਿੱਥੇ ਵੇ?
shiromani Akali Dal ਨੂੰ ਲੈ ਕੇ ਜਿਸ ਤਰ੍ਹਾਂ ਦੇ ਨਾਲ ਜੇ ਕਹੀਏ ਕਿ ਦੋ ਫਾੜ Akali Dal ਹੁੰਦਾ ਨਜ਼ਰ ਆਇਆ, ਤਾਂ ਇੱਕ ਪਾਸੇ ਬਾਗੀ ਧੜਾ ਤੇ ਦੂਜੇ ਪਾਸੇ ਦੇਖਿਆ ਜਾਵੇ ਤਾਂ ਹਜੇ ਵੀ sukhbir Singh badal ਦੇ ਨਾਲ ਵੀ ਵੱਡੀ ਗਿਣਤੀ ਦੇ ਵਿੱਚ ਅਕਾਲੀ ਲੀਡਰ ਹੈਗੇ ਨੇਗੇ। ਪਰ ਦੇਖਿਆ ਜਾਵੇ ਤਾਂ ਅਕਾਲੀ ਜਿਹੜੀ ਆਈਡੀਓਲੋਜੀ ਹੈ ਉਹਨੂੰ ਲੈ ਕੇ ਸਵਾਲ ਖੜੇ ਹੁੰਦੇ ਨੇ ਕਿ ਆਖਰ ਜਿਹੜੇ ਲੋਕ ਅੱਜ ਕਹਿ ਰਹੇ ਨੇ ਵੀ ਗਲਤੀਆਂ ਤਾਂ ਸਾਥੋਂ ਹੋ ਗਈਆਂ, ਦੂਜੇ ਪਾਸੇ ਭਵਿੱਖ 'ਚ ਕੀ ਚੀਜ਼ਾਂ ਨਹੀਂ ਹੋਣਗੀਆਂ। ਨਾਲ ਹੀ ਆਖਰ ਜਿਹੜਾ Akali Dal ਦਾ ਪੰਥਕ ਤੌਰ ਤੇ ਜੇ ਦੇਖਿਆ ਜਾਵੇ ਇੱਕ ਸੋਚ ਦੇ ਨਾਲ ਵੱਧ ਰਿਹਾ ਸੀ ਅੱਗੇ, ਤਾਂ ਉਹਨੂੰ ਵੱਡੀ ਸੱਟ ਉਸ ਸਮੇਂ ਦੇ ਦੌਰਾਨ ਵੀ ਵੱਜਦੀ ਹੈ ਜਦੋਂ ਲੋਕ ਉਹਦੇ ਨਾਲੋਂ ਛੱਡ ਕੇ ਵੋਟਾਂ ਨੇ ਜਿਹੜੀਆਂ ਉਹ ਬਾਕੀ ਪਾਰਟੀਆਂ ਨੂੰ ਪਾਉਂਦੇ ਨੇ ਜਾਂ ਫਿਰ ਜਿਵੇਂ ਅੰਮ੍ਰਿਤਪਾਲ ਜਾਂ ਸਰਬਜੀਤ ਖਾਲਸਾ ਚੁਣੇ ਗਏ ਨੇ ਉਹਨਾਂ ਨੂੰ ਪਾਉਂਦੇ ਨੇਗੇ। ਸਾਡੇ ਨਾਲ ਕੈਪਟਨ ਘੁੰਮਣ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਘੁੰਮਣ ਸਾਹਿਬ, ਦੇਖਿਆ ਜਾਵੇ ਪੰਥਕ ਤੌਰ ਤੇ ਤੁਸੀਂ ਪ੍ਰੋਗਰਾਮ ਬਹੁਤ ਅਟੈਂਡ ਕਰਦੇ ਹੋਗੇ, ਗੱਲਾਂ ਬਾਤਾਂ ਕਰਦੇ ਹੋ। Akali Dal ਦਾ ਨੂੰ ਲੈ ਕੇ ਜਦੋਂ ਗੱਲ ਹੁੰਦੀ ਹੈ, ਲੋਕ ਇਹ ਗੱਲ ਕਹਿੰਦੇ ਨੇ, ਬਹੁਤ ਚਿੰਤਕ ਇਹ ਗੱਲ ਕਹਿੰਦੇ ਨੇ ਵੀ Akali Dal ਦਾ ਬਚਣਾ ਜ਼ਰੂਰੀ ਆ, ਪਰ ਨਾਲ ਗੱਲ ਇਹ ਹੈ ਵੀ Akali Dal ਕਿਹੜਾ, ਕਿਉਂਕਿ ਅਕਾਲੀ ਸੋਚ ਦੀ ਜਦੋਂ ਆਈਡੀਓਲੋਜੀ ਦੀ ਗੱਲ ਕਰੀ ਜਾਂਦੀ ਆ, ਉਹ ਲੱਗਦਾ ਵੀ ਹੁਣ ਦੇ ਸਮੇਂ ਦੇ ਦੌਰਾਨ ਤਾਂ ਜਿਵੇਂ ਬਾਗੀ ਧੜਾ ਲਗਾਤਾਰ ਐਲੀਗੇਸ਼ਨ ਲਾ ਰਿਹਾ, ਤਾਂ sukhbir badal ਹੋਣੇ ਜੇ ਦੇਖਿਆ ਜਾਵੇ ਹਜੇ ਵੀ ਕਹਿੰਦੇ ਨੇ ਵੀ ਸਾਡੇ ਨਾਲ ਬਹੁਤ ਗਿਣਤੀ ਹੈਗੇ ਨੇ, ਇਸ ਕਰਕੇ ਮੈਂ ਉਹ ਅਹੁਦੇ ਤੋਂ ਉਹਨਾਂ ਨੂੰ ਨਹੀਂ ਛੁਡਾਇਆ ਜਾ ਰਿਹਾ, ਜਿਵੇਂ ਕਿ ਡਾਕਟਰ ਦਲਜੀਤ ਚੀਮਾ ਹੋਰਾਂ ਨੇ ਵੀ ਦੱਸਿਆ।
ਅੱਛਾ, ਆਪਾਂ ਨਾ ਇਹ ਗੱਲ ਨੂੰ ਜਿਹੜਾ ਦੂਜੇ ਪਾਸੇ ਲੈ ਕੇ ਚੱਲਦੇ, ਟੂ ਮੇਕ it practical, ਇਹ ਸਮਝਾਉਣਾ ਈਜ਼ੀ ਹੋਏ। ਇਹ ਜਦੋਂ ਦੇ ਲੱਗੇ ਨੇ, ਜਿਹਨੂੰ ਲੱਗੋ, ਹਰ ਬੰਦਾ, ਹਰ ਇੱਕ, ਐਵਰੀਬਾਡੀ ਟੌਪ ਟੂ ਬਾਟਮ, ਜੀ ਸਾਡੀ ਪਾਰਟੀ ਵਾਸ ਬੜੀ ਕੁਰਬਾਨੀਆਂ ਦਿੱਤੀਆਂ, ਬੜੀ ਗਲੋਰੀ, ਤੇ ਮਤਲਬ ਕਿ ਜੋ ਪਾਸਟ ਹੋ ਚੁੱਕਿਆ ਉਹਦੀ ਗੱਲ ਕਰਦੇ ਨੇ। ਤੁਸੀਂ ਅੱਜ ਦੀ ਗੱਲ ਕਰੋ ਨਾ। ਮੈਂ ਤਾਂ ਇੱਕ ਐਗਜ਼ਾਮਪਲ ਦੇਣਾ। ਇੱਕ ਤਗੜੀ ਫੈਮਿਲੀ ਹੈ, ਹੈ ਨੀ, ਸਾਰੇ ਜਿਹਨੂੰ ਕਹੀਦਾ ਕਿ ਵਧੀਆ ਗੁਰਸਿੱਖ, ਮਤਲਬ ਭਾਵੇਂ ਹਿੰਦੂ ਮੁਸਲਮਾਨ ਜਿਹੜੇ ਮਰਜ਼ੀ, ਜਿਹਨੂੰ ਕਹਿੰਦਾ ਆਪਣੇ ਧਰਮ ਧਾਰਮਿਕ ਨੇ, ਇਨਸਾਨੀਅਤ ਤੇ ਕੋਈ ਉਹਨਾਂ ਦਾ ਮਤਲਬ ਕੋਈ ਮਾੜੀ ਗੱਲ, ਜਿਹਨੂੰ ਚੰਗਾ ਪਰਿਵਾਰ ਕਹੀਦਾ, ਹੱਸਦਾ ਵਸਦਾ ਚੰਗਾ ਪਰਿਵਾਰ ਹੈ, ਉਹਦੇ ਵਿੱਚ ਇੱਕ ਨਲਾਇਕ ਬੱਚਾ ਆ ਜਾਂਦਾ, ਕਨਫਰਮਡ ਨਲਾਇਕ, ਜਿਹਨੂੰ ਸਾਰੇ ਮੁਹੱਲੇ ਸ਼ਹਿਰ ਨੂੰ ਪਤਾ। ਤੁਸੀਂ ਉਹਦੇ ਨਾਲ ਰਿਸ਼ਤਾ ਕਰੋਗੇ?
Simple question. ਕੋਈ ਰਿਸ਼ਤਾ ਉਹਦੇ ਨਾਲ ਕਰੇਗਾ ਕੋਈ? ਤੋ ਸਾਡਾ ਇਹੀ ਹਾਲ ਹੈ। We had a glorious past, present ਕੀ ਹੈ? ਤੇ ਗੱਲ ਇੱਥੇ ਆ ਰਹੀ ਹੈ। ਤਾਂ ਮੈਂ ਹਰ ਮਤਲਬ ਮੇਰੇ ਮਤਲਬ ਜੋ ਮੈਂ ਅੱਜ ਕਹਿਣਾ ਚਾਹੁੰਦਾ ਵਾਂ ਕਿ ਸਾਡਾ ਹੁਣ ਸਾਰਿਆਂ ਦਾ, ਸਾਰੇ ਪੰਜਾਬ ਦਾ, ਰਾਦਰ ਹਰ ਪੰਜਾਬੀ ਦੁਨੀਆ ਜਿੱਥੇ ਵੀ ਬੈਠਾ, ਉਹਦਾ ਹੁਣ ਕੰਟਰੀਬਿਊਸ਼ਨ ਚਾਹੀਦਾ ਹੈ। ਇਹਨਾਂ ਨੇ ਗੁਨਾਹ ਕੀਤੇ ਨੇ, ਸਾਰਿਆਂ ਨੂੰ ਪਤਾ ਹੈ। ਇਹਨਾਂ ਨੂੰ ਗੁਨਾਹ ਨੂੰ ਸਜ਼ਾ ਕੀ ਮਿਲਣੀ ਚਾਹੀਦੀ ਹੈ, ਉਹਦੇ ਵੱਲ ਸਾਡਾ ਹੁਣ ਹੋਣਾ ਚਾਹੀਦਾ। ਹੁਣ ਜਿਸ ਤਰ੍ਹਾਂ ਇਹ ਆਪਣਾ ਕੀ ਕਹਿੰਦਾ, ਕਹਿੰਦੇ ਨੇ ਜੀ ਇਹ 2-3 ਸਾਲ ਪਹਿਲਾਂ ਵੀ ਇਹਨਾਂ ਮਾਫੀ ਮੰਗ ਲਈ, 2 ਸਾਲ ਪਹਿਲਾਂ ਮਾਫੀ ਮੰਗ ਲਈ ਸੀ। ਉਹ ਜਦੋਂ ਕਹਿੰਦੇ ਸੀ ਬੂਟ ਕੇਸ ਟਕਰਾ ਕੀਤੇ। ਤੇ ਸਿੰਪਲ ਕੁਐਸਚਨ ਟੂ ਐਵਰੀਬਾਡੀ, ਕਹਿੰਦੇ ਮਾਫੀ ਮੰਗ ਲਈ ਸੀ, ਉਸ ਮਾਫੀ ਦੇ ਬਾਅਦ ਫਿਰ ਇਲੈਕਸ਼ਨ ਹੋਏ, ਕਾਫੀ ਇਲੈਕਸ਼ਨ ਹੋਏ। ਹਰ ਇਲੈਕਸ਼ਨ ਵਿੱਚ ਸ਼ਰਾਬਾਂ ਵਿਕੀਆਂ ਕਿ ਨਹੀਂ ਵਿਕੀਆਂ? ਹਰ ਇਲੈਕਸ਼ਨ ਦੇ ਪੈਸੇ ਵਿਕੇ ਕਿ ਨਹੀਂ ਵਿਕੇ? ਹਰ ਇਲੈਕਸ਼ਨ 'ਚ ਉਹ ਗਲਤ ਕੰਮ ਹੋਇਆ ਕਿ ਨਹੀਂ ਹੋਇਆ? ਮਾਫੀ ਮੰਗਣ ਤੋਂ ਬਾਅਦ, ਪੁਆਇੰਟ ਗੌਟ ਦਾ ਕਿ ਤੁਸੀਂ ਉੱਥੇ ਗੁਰੂ ਆਪਣਾ ਹਰਿਮੰਦਰ ਸਾਹਿਬ ਮਾਫੀ ਮੰਗ ਲਈ, ਪਰ ਕਰਤੂਤਾਂ ਤਾਂ ਫਿਰ ਹੋਈ ਹੋਈ ਸੀ। ਫਿਰ ਰਿਪੀਟ ਕਰੇ ਨਾ ਕਿ ਇਲੈਕਸ਼ਨਾਂ ਦੇ ਵਿੱਚ ਸਭ ਕੁਝ ਉਹੀ ਗਲਤ ਹੋਇਆ, ਤੇ ਇੰਪਰੂਵਮੈਂਟ ਕਿੱਥੇ ਵੇ? ਅੱਜ ਵੀ ਤੁਸੀਂ ਆ ਰਹੇ ਹੋ ਜੀ ਮਾਫੀ ਮੰਗਣਾ ਹੈ, ਕਿਹੜੀ ਮਾਫੀ ਯਾਰ?
ਕਿਹਦੀ ਤੁਸੀਂ ਸੁਖਬੀਰ ਬਾਦਲ ਨਾਲ ਲੋਕ ਨੇ ਜਿਹੜੇ, ਉਹਨਾਂ ਦੀ ਗੱਲ ਕਰ ਰਹੇ ਹੋ ਜਾਂ ਜਿਹੜਾ ਬਾਗੀ ਧੜਾ ਅੱਜ ਮਾਫੀ ਮੰਗਣ ਗਿਆ ਉਹਦੀ ਗੱਲ ਕਰਦੇ ਹੋ?
ਸਾਰੇ ਇਹ ਬਾਗੀ ਬੁੱਕ ਛੱਡੋ ਜੀ, that is ਇਹ ਤਾਂ ਐਵੇਂ ਬਣਾ ਛੱਡਿਆ ਕਰਾ ਕੇ ਹੈਗੇ ਤਾਂ ਉਹ ਆਪਣੀ ਥਾਂ ਕਹਿੰਦੇ ਅਸੀਂ ਅਕਾਲੀ ਹਾਂ, ਅਸੀਂ ਅਕਾਲੀ ਤਾਂ ਹੈਗੇ, ਤੇ ਆਪਾਂ ਤਾਂ ਅਸੀਂ ਤੇ ਆਪਣਾ ਤੇ ਅਕਾਲੀ ਲੈ ਕੇ ਚੱਲਾਂਗਾ, ਤੇ ਕਰਤੂਤਾਂ ਤੇ ਹੋਣਾ ਨਹੀਂ ਸੀ ਅਕਾਲ ਕੇ। ਤਾਂ ਮੇਰਾ ਫਿਰ ਕੁਐਸਚਨ, 2 ਸਾਲ ਪਹਿਲਾਂ ਤੁਸੀਂ ਮਾਫੀਆਂ ਮੰਗੀਆਂ ਸੀ, ਤੁਹਾਡੇ 'ਚ ਇੰਪਰੂਵਮੈਂਟ ਕੀ ਆਈ? ਚੁਆਨੀ ਦੀ ਨਹੀਂ ਆਈ। ਆਈ ਚੈਲੰਜ that ਆ। ਤੇ ਫਿਰ ਤੁਸੀਂ ਜੇ ਅੱਜ ਦੁਬਾਰਾ ਆਏ ਹੋ, ਹੁਣ ਜਿਵੇਂ ਕੱਲ੍ਹ ਜਾਂ ਪਰਸੋਂ, ਕੱਲ੍ਹ ਮੇਰੇ ਕੱਲ੍ਹ ਗਏ ਸੀ ਮਾਫੀ ਮੰਗਣ, ਸਵੇਰੇ ਜੀ ਆ ਕੇ ਸਾਰੇ ਬਣੇ ਠਨੇ ਆ ਕੇ, ਕਿੱਥੇ ਜਾ ਰਹੇ ਹੋ ਯਾਰ? ਇੰਪ੍ਰੈਸ਼ਨ ਤੇ ਅਸੀਂ ਜਿਵੇਂ ਮੇਲੇ ਚੱਲੇ ਨੇ। ਕਿਸੇ ਦੇ ਮੂੰਹ ਦੇ ਉੱਤੇ ਕੋਈ ਲੱਗਦੀ ਸੀ, ਕੋਈ ਸ਼ਰਮ ਲੱਗਦੀ ਸੀ? ਜੇ ਕਿਸੇ ਨੇ ਪੁੱਛਿਆ ਵੀ ਕਿੱਥੇ ਜਾ ਰਹੇ ਹੋ? ਹਾਂਜੀ, ਅਸੀਂ ਮਾਫੀ ਮੰਗਵਾਉਣ ਚੱਲੇ ਹਾਂ, ਜਿਵੇਂ ਪਹਿਲਾਂ ਹੀ ਪਤਾ ਸਾਨੂੰ ਤਾਂ ਮਾਫੀ ਮਿਲਣੀ ਮਿਲਣੀ ਹੈ। How can you, ਉਹ ਕਿਵੇਂ ਹੋ ਸਕਦਾ ਹੈ? ਇਹ ਗਲਤ ਹੈ ਕਿ ਨਹੀਂ ਗਲਤ? ਕਿਸੇ ਦੇ ਮੂੰਹ ਤੇ ਉਹ ਨਹੀਂ ਸੀ ਕਿ ਰੰਜਸ਼ ਕਿ ਅਸੀਂ ਮਤਲਬ ਸ਼ਰਮਿੰਦਗੀ ਹੈ ਹੀ ਨਹੀਂ ਸੀ। ਨਾਲੇ ਨਾ ਜਿਹੜਾ ਅਸੀਂ ਘੜੀ ਘੜੀ, ਇੱਕ ਤਾਂ ਐਵਰੀਬਾਡੀ ਮਸਟ ਰਿਅਲਾਈਜ਼ ਕਿ ਜਿਹੜੇ ਸੀ ਤੇ ਗਲਤੀਆਂ ਨਹੀਂ ਹੋਈਆਂ, ਇਹ ਲਫ਼ਜ਼ ਕਹਿਣਾ ਹੀ ਗਲਤ ਹੈ ਕਿ ਸਾਡੇ ਤੋਂ ਗਲਤੀਆਂ ਇਹਨਾਂ ਤੋਂ ਬੱਜਰ ਜਿਹਨੂੰ ਕਹਿੰਦੇ ਨਾ ਹੀਨੀਅਸ ਕ੍ਰਾਈਮ, ਉਹਦੇ ਜਿਹੜਾ ਹਜ਼ਾਰਾਂ ਕੀ ਕਿਹਦਾ ਤਾਦਾਦ 'ਚ ਬੱਚੇ, ਜਨਾਨੀਆਂ, ਬੰਦੇ, ਬਜ਼ੁਰਗ ਮਾਰੇ ਗਏ, ਪੁਲਿਸ ਵਾਲੇ ਵੀ ਮਾਰੇ ਗਏ। ਇਹ ਕੋਈ ਗੱਲ ਆ? ਇਹ ਗਲਤੀਆਂ ਨੇ? ਫਿਰ ਜਿਹੜੀਆਂ ਤੁਸੀਂ ਉਹ ਫਿਰ ਅਸੀਂ ਉਸੇ ਆ ਜਾਂਗੇ ਕਿ ਵੀ ਜਿਹੜਾ ਉਹ ਕੀ ਸੱਚੇ ਸਾਧ ਨਾਲ ਜੋ ਹੋਇਆ ਉਹਨੂੰ ਮਾਫੀ ਦੇ ਦਿੱਤੀ ਜਥੇਦਾਰ ਸਾਹਿਬ। ਆਪਾਂ ਚਲੋ ਉਹਨਾਂ ਨਹੀਂ ਜਾਂਦੇ ਆ, because we know that. ਆਪਣਾ ਇਸ਼ੂ ਇਹ ਵੇ ਕਿ ਇਹਨਾਂ ਨੂੰ ਸਜ਼ਾ ਵੱਲ ਹੁਣ ਕੀ ਜਾਣਾ। ਤੋਂ ਇਹ ਵੀ ਸਾਨੂੰ ਸਾਰੇ ਸਮਾਜ ਨੂੰ ਮਿਲ ਕੇ ਉੱਠਣਾ ਪਏਗਾ, ਜਿੰਨੇ ਵੀ ਸਕਾਲਰ ਨੇ, ਵਿਦ ਨੇ, ਆ ਕੇ ਉਹਨਾਂ ਨੂੰ ਗਾਈਡ ਕਰਨਾ ਪਏਗਾ ਜਥੇਦਾਰ ਸਾਹਿਬ ਨੂੰ। ਕਿਉਂ? ਕਿਉਂਕਿ ਅਸੀਂ ਤੇ ਇਹਨਾਂ ਤੇ ਆਪਾਂ ਉਮੀਦ ਕਰ ਸਕਦੇ ਹਾਂ, ਯਕੀਨ ਨਹੀਂ ਕਰ ਸਕਦੇ। ਮੈਂ ਰਿਪੀਟ ਕਰਨ ਲਿਆ, ਜਥੇਦਾਰ ਸਾਹਿਬ ਤੇ ਅਸੀਂ ਉਮੀਦ ਕਰ ਸਕਦੇ ਹਾਂ, ਯਕੀਨ ਨਹੀਂ ਕਰ ਸਕਦੇ। ਕਾਰਨ ਕਿਉਂ ਨਹੀਂ ਕਰ ਕਿਉਂਕਿ ਅਰੇ
ਕਿਉਂ ਲੱਗਦਾ ਤੁਹਾਨੂੰ ਐ? ਕਿਉਂਕਿ ਇਹ ਤੇ ਤਾਂ ਜੇ ਦੇਖਿਆ ਜਾਵੇ ਹੁਣ ਜਿਹੜਾ ਪੰਥਕ ਤੌਰ ਤੇ ਜਦੋਂ ਦੇਖਿਆ ਜਾਂਦਾ, ਜਥੇਦਾਰ ਸਾਹਿਬ ਦੀ ਹੀ ਇੱਕ ਉਹ ਥਾਂ ਹੈ ਜਿਹਨੂੰ ਸਾਰੇ ਸਾਂਝੇ ਤੌਰ ਤੇ ਮੰਨਦੇ ਵੀ ਨੇ ਤੇ ਉਹਨਾਂ ਦਾ ਹੁਕਮ ਹੈ ਜਿਹੜਾ ਉਹ ਬਾਕੀਆਂ ਤੇ ਇੱਕ ਤਰ੍ਹਾਂ ਦਾ ਲਾਗੂ ਵੀ ਹੁੰਦਾ।
ਅਰੇ ਲਾਗੂ ਹੋਣਾ ਚਾਹੀਦਾ ਹੈ, ਪਰ ਅਸੀਂ ਤੇ ਉਹਨਾਂ ਨੂੰ ਇਦਾਂ ਹੀ ਵੇਖਦੇ ਹਾਂ। ਪਰ ਉਹ ਕੀ ਉਸ ਜੇ ਆਪਾਂ ਹਿਸਟਰੀ ਵੇਖ ਲਈ ਪਿਛਲੇ 10 ਸਾਲ 15 ਸਾਲ ਦੀ, ਉਸ ਕੁਰਸੀ ਦੀ ਇੱਜ਼ਤ ਇਹਨਾਂ ਰੱਖੀ ਜਿਹਨੂੰ ਅਸੀਂ ਅਕਾਲ ਤਖਤ ਕਹਿੰਦੇ ਹਾਂ। ਅਕਾਲ ਤਖਤ ਅਸੀਂ ਤਾਂ ਜੀ ਸਾਰੇ ਮੰਨਦੇ ਹਾਂ, ਸਾਰਾ ਗੁਰਸਿੱਖ, ਸਾਰਾ ਪੰਜਾਬ ਪੰਜਾਬੀ ਮੰਨਦੀ ਹੈ, ਪਰ ਜਿਹੜਾ ਕੁਰਸੀ ਤੇ ਬੈਠਾ ਉਹ ਉਹਦੀ ਇੱਜ਼ਤ ਕਰ ਰਿਹਾ? Answer is no. ਸਾਹਮਣੇ ਵੇ ਜਾ ਕੇ ਮਾਫੀਆਂ ਕਿਵੇਂ ਦਿੱਤੀਆਂ? ਮਾਫੀ ਦਿੱਤੀ ਨਹੀਂ ਲਈ, ਜੋ ਬੱਚੇ ਨਹੀਂ ਲਿਖਦਾ ਯਾਰ, ਰਬੜ ਨਾਲ ਮਿਟਾ ਦਿਓ, ਕਰ ਦਿਓ, ਕਰਾ ਦਿਓ। ਉਹਦੇ ਬਾਅਦ ਜਿਵੇਂ ਗੋਲਕ ਦੇ ਪਾਸ, ਚਲੋ, once again, I don't want to go into past ਯਾ ਉਹ ਸਾਰਾ ਕਲੀਅਰ ਹੈ। ਤੇ ਹੁਣ ਇਹ ਵੀ ਜਿਹੜੇ ਆਪਣੇ ਜਥੇਦਾਰ ਸਾਹਿਬ ਬੈਠੇ ਨੇ, ਇਹਨਾਂ ਨੂੰ ਇਹ ਸਭ ਜਦੋਂ ਇਹ ਗਲਤ ਹੋ ਰਿਹਾ ਸੀ, ਦਿਸਦਾ ਨਹੀਂ ਸੀ? ਤੇ ਜਥੇਦਾਰ ਸਾਹਿਬ, ਤੁਸੀਂ ਉਹ ਬੈਠੇ ਇਸੇ ਲਈ ਹੋ ਕਿ ਤੁਹਾਡੇ ਕੋਲ ਆਵਾਂਗੇ। ਜਿਵੇਂ ਸੁਪਰੀਮ ਕੋਰਟ ਹੁੰਦੀ ਹੈ, ਤੁਸੀਂ ਸਾਡੇ ਸੁਪਰੀਮ ਹੋ, ਤੁਹਾਡਾ ਫਰਜ਼ ਨਹੀਂ ਸੀ ਬਣਦਾ ਕਿ ਗਲਤੀਆਂ ਹੋ ਰਹੀਆਂ ਨੇ ਤੇ ਇੰਟਰਵੀਨ? ਅੱਜ ਜੋ ਇੰਟਰਵੀਨ ਕਰਾ ਰਹੇ ਹੋ ਨਾ, ਤੇ ਅੱਜ ਵੀ ਇਹ ਕੀ ਕਹਿ ਰਹੇ ਨੇ ਜੀ, ਇਹ ਸਾਰੇ ਇਕੱਠੇ ਹੋ ਜਾਣ। ਅਰੇ ਜਥੇਦਾਰ ਸਾਹਿਬ, ਮੈਂ ਤੁਹਾਨੂੰ ਪੁੱਛਣਾ, ਜਿੱਦਣ ਉਹ ਇਕੱਠੇ ਸੀ, ਇਕੱਠੇ ਕਰਕੇ ਤੇ ਸਿਆਪੇ ਪਏ ਅੱਜ। ਅੱਛਾ, ਮਤਲਬ ਇਕੱਠੇ ਹੋ, ਬੇੜਾ ਗਰਕ ਕਰਤਾ, ਪਤਾ ਕਿੱਥੋਂ।
ਨਹੀਂ, ਪਰ ਉੱਥੇ ਵੀ ਦੇਖਿਆ ਜਾਵੇ ਇਕੱਲੇ ਸੁਖਬੀਰ ਬਾਦਲ ਦੇ ਹਟਾਉਣ ਨਾਲ ਤੁਹਾਨੂੰ ਲੱਗਦਾ ਵੀ ਸਾਰੀਆਂ ਚੀਜ਼ਾਂ ਹੱਲ ਹੋ ਜਾਣਗੀਆਂ? ਚਲੋ ਜੇ ਉਹਨਾਂ ਦੇ ਮੰਨ ਲਈਏ, ਜਿਹੜੇ ਵਿਰੋਧੀ ਧਿਰ ਤਾਂ ਇਹੀ ਗੱਲ ਕਹਿ ਰਿਹਾ ਵੀ ਸੁਖਬੀਰ ਬਾਦਲ ਪ੍ਰਧਾਨਗੀ ਕਿਸੇ ਹੋਰ ਨੂੰ ਦਿਓ ਜੀ, ਫਿਰ ਮਸਲਾ ਹੱਲ ਹੋ ਜਾਊਗਾ।
ਦੇਖੋ ਜੀ, ਬਿਫੋਰ I answer clearly, ਤੇ ਰਾਈਟਿੰਗ ਔਨ the ਵਾਲ, ਪੰਜਾਬ ਦੀ ਆਪਣੀ ਪੋਪੂਲੇਸ਼ਨ 3 ਕਰੋੜ ਹੈ, ਇਹਦੇ ਚੋਂ ਜਿੰਨੇ ਵੀ ਪਰਸੈਂਟੇਜ ਲਾ ਲਓ ਪੋਪੂਲਰ, ਤਾਂ ਮੈਂ ਤਾਂ ਕਹਾਂ ਕਿ 3 ਕਰੋੜ ਬੰਦੇ ਨੇ ਜਦੋਂ ਉਹਨਾਂ ਨੇ ਇੱਕ ਸੀਟ ਤੇ ਲੈਤਾ, ਕੀ ਮਤਲਬ ਹੈ? ਸਾਹਮਣੇ ਮੈਂ ਇਹ ਤੇ ਅੰਡਰਸਟੂਡ ਹੈ ਕਿ ਜਦੋਂ ਤੁਸੀਂ ਜੰਗ ਹੋਏ, ਮੈਦਾਨ ਹੋਏ ਜਾਂ ਕ੍ਰਿਕਟ ਹੀ ਲੈ ਲਓ, ਜੇ ਕੈਪਟਨ ਇੱਕ ਸੀਰੀਜ਼ ਹਾਰ ਜਾਏ, ਦੂਜੀ ਹਾਰ ਜਾਏ, ਉਹਨੂੰ ਬਦਲ ਦੇਣਗੇ? ਬਦਲਦੇ? ਟੀਮ ਬਦਲ ਛੱਡਦੇ ਨੇ। ਐਗਜ਼ਾਮਪਲ ਇੱਥੇ ਆਉਂਦੇ ਨੇ, ਜੰਗ ਹੋਏ, ਜੇ ਹਾਰ ਜਾਓ ਤਾਂ ਕੀ ਹੁੰਦਾ ਹੈ? ਸਰਕਾਰ ਬਦਲ ਜਾਂਦੀ ਹੈ ਕਰਾ ਕੇ। ਤਾਂ ਇਹ ਤਾਂ ਸਾਹਮਣੇ ਚੀਜ਼ਾਂ ਨੇ। ਐਂਡ ਦੂਜਾ, ਇਹਦੇ ਚ ਪੁੱਛਣ ਦੀ ਲੋੜ ਕੀ ਹੈ? ਤੁਸੀਂ ਆਪਣੇ ਆਪ ਉਹ ਜੁੰਦਾ ਕਮਿਸ਼ਨ ਕੀਤੀ, ਜੁੰਦਾ ਹੀ ਨਾ ਜਿਹਨਾਂ ਬਣਾਇਆ ਸਾਰਾ, ਉਹ ਕਹਿੰਦੇ 117 ਮਤਲਬ ਸਾਰੇ ਪੰਜਾਬ ਚੋਂ ਹੋ ਗਿਆ, ਠੀਕ ਹੈ, ਸਾਰੇ ਪੰਜਾਬ ਚੋਂ ਹੋ ਕੇ ਕਿ ਉਹਦੇ 'ਚ ਜਿਹੜੇ ਮੈਨੂੰ ਪਤਾ ਨਹੀਂ ਪੁਆਇੰਟ ਸੀ, ਪਰ ਉਹਦੇ ਵਿੱਚ ਪਹਿਲਾ ਸਭ ਤੋਂ ਉੱਤੇ ਸੀ ਕਿ ਆਪਣੀ ਇਹ ਕੀ ਕਹਿੰਦੇ ਸੀ, ਟੌਪ, ਇਹਨੂੰ ਬਦਲਣਾ ਚਾਹੀਦਾ ਹੈਗਾ ਕਿ ਨਹੀਂ ਹੈਗਾ? ਹੈਗਾ ਉਹਦੇ 'ਚ ਕਰਕੇ। ਤੇ ਜਦੋਂ ਤੁਸੀਂ ਕਮਿਸ਼ਨ ਬਣਾਈ ਵੀ ਪਤਾ ਕਰੋ ਕੀ ਹੈ, ਉਹਦੀ ਰਿਪੋਰਟ ਆ ਗਈ। ਸਭ ਤੋਂ ਪਹਿਲਾ ਪੁਆਇੰਟ ਇਹ ਸੀ ਜੀ ਆਪਣਾ ਉਤਲਾ ਆਪਣਾ, ਯਾਰ ਹੁਣ ਮੈਨੂੰ ਲਫ਼ਜ਼ ਨਹੀਂ ਆ ਰਹੇ, ਕਿ ਉਹ ਟੌਪ ਜਿਹੜਾ ਸਕੈਲੇਟਨ ਉਹਨੂੰ ਬਦਲਣਾ ਚਾਹੀਦਾ। ਨਹੀਂ, ਹੇਠਲੇ ਪੁਆਇੰਟ ਨੇ ਜਿਹਦੇ 'ਚ ਜੀ ਕੀ ਕਿਹਦਾ ਕੀ ਜਾ ਕੇ ਆਪਣਾ ਮਾਫੀ ਮੰਗੋ, ਉਹਦੇ ਮੰਨ ਗਏ ਹੋ ਤੁਸੀਂ ਜਾਣਤੇ। ਬਾਈ, ਮਾਫੀ ਤਾਂ ਮੰਗੋ, ਜੁੰਦਾ ਕਮਿਸ਼ਨ ਜਿਹੜੀ ਤੁਸੀਂ ਆਪ ਬਣਾਏ ਸੀ, ਉਹਦੇ ਸਾਰੇ ਪੁਆਇੰਟ ਪਹਿਲਾਂ ਕਲੀਅਰ ਕਰੋ, then go and ਫਿਰ ਉਹਦੇ ਜਾ ਕੇ ਮਾਫੀ ਮੰਗੋ ਨਾ। ਤੁਸੀਂ ਜਿਹੜਾ ਸਭ ਤੋਂ ਸੌਖਾ ਕੰਮ ਸੀ, ਉਹ ਜਾ ਕੇ ਤੁਸੀਂ ਪਹੁੰਚ ਗਏ। ਇਹ ਕੀ ਗੱਲ ਹੋਈ? What does that show?
ਪਰ ਦੂਜੇ ਪਾਸੇ ਤੁਸੀਂ ਦੇਖਦੇ ਹੋ ਵੀ ਪੰਥਕ ਤੌਰ ਤੇ ਜਿਹੜਾ ਵੋਟ ਬੈਂਕ ਸੀਗਾ, ਅੰਮ੍ਰਿਤਪਾਲ, ਸਰਬਜੀਤ ਜਾਂ ਕਹੀਏ ਕਿ ਚਲੋ ਮਾਨ ਭਾਵੇਂ ਜਿੱਤੇ ਨਹੀਂ, ਪਰ ਵੋਟ ਪਰਸੈਂਟੇਜ ਠੀਕ ਰਹੀ ਉਹਨਾਂ ਦੀ, ਕਨਵਰਟ ਹੋ ਇਹ ਚੇਂਜ ਹੋ ਗਿਆ ਦੂਜੇ ਪਾਸੇ ਨੂੰ।
ਇਹ ਤਾਂ ਸਾਫ਼ ਹੀ ਹੈ ਯਾਰ। ਇਹ ਦੇਖੋ ਤਾਂ ਜਦੋਂ ਤੁਸੀਂ ਪੰਥਕ ਬਣਦੇ ਹੋ ਐਂਡ ਉਸ ਮਾਮਲੇ ਜਿਹਦੇ ਤੁਸੀਂ ਸਿਰਮੌਰ ਬਣਦੇ ਹੋ, ਉੱਥੇ you have failed miserably. ਮੈਂ ਲਾਈਨ ਰਿਪੀਟ ਹਰ ਜਗ੍ਹਾ ਰਿਪੀਟ ਕਰਨਾ, ਸਿੱਖ ਦੀ ਹਸਤੀ ਪੰਥ ਦੇ ਨਾਲ, ਪੰਥ ਜੀਵੇ ਗੁਰੂ ਗ੍ਰੰਥ ਦੇ ਨਾਲ, ਠੀਕ ਹੈ? ਸਿੱਖ ਜਾਂਦਾ ਪੰਥ ਦੇ ਨਾਲ, ਪੰਥ ਤਾਂ ਹੈ ਜੇ ਗ੍ਰੰਥ ਹੈ। ਗ੍ਰੰਥ ਕਿੱਥੇ ਹੈ ਸਾਡਾ?
ਬਹਿਬਲ ਕਲਾਂ ਚਿਥੜੇ ਉੱਡ ਗਏ। 328 ਗ੍ਰੰਥ ਸਾਹਿਬ ਅਜੇ ਵੀ ਗਾਇਬ ਨੇ। ਕਿੰਨੇ ਚਿਰ ਦੇ? ਤੋ ਜਦੋਂ ਗ੍ਰੰਥ ਹੀ ਨਹੀਂ ਰਿਹਾ ਤੇ ਪੰਥ ਕਿੱਥੋਂ ਰਹਿਣਾ? ਤੇ ਜੇ ਪੰਥ ਹੀ ਨਹੀਂ ਰਿਹਾ ਤੇ ਸਿੱਖ ਕਿੱਥੋਂ ਰਹਿਣਾ? ਸਿੱਖ ਜਾਂ ਸਿੰਘ ਕਿੱਥੇ ਰਹਿਣਾ? ਤੋ ਸਿੱਖੀ 'ਚ ਫੇਲ ਹੋ ਗਏ। ਤੇ ਜੇ ਗੁਰੂ ਦੇ ਸਿੰਘ ਵੀ ਲਓ ਤੇ ਸਿੰਘ ਹੁੰਦਾ ਬਹਾਦਰ, ਕੀ ਨਾ ਹੱਕ ਛੱਡੇ, ਕਿ ਹੱਕ ਦਾ ਹੋਕਾ ਤੇ ਸੱਚ ਦਾ ਹੋਕਾ। ਸਿੰਘ ਹੱਕ ਤੇ ਸੱਚ ਨਾਲ ਖਲੋਂਦਾ। ਅਰੇ ਤੁਸੀਂ ਨਾ ਚੰਡੀਗੜ੍ਹ ਵਾਪਸ ਲੈ ਚੁੱਕੇ। ਮੈਂ ਸਿੰਘ ਦੀ ਗੱਲ ਕਰਨਾ ਜਿੱਥੇ ਲੜਾਈ ਹੋਣੀ, ਚੱਲ ਲੜਨਾ ਸੀ ਜਾ ਕੇ, ਲੜਨਾ ਮੈਂ ਕੋਈ ਗੱਤਕੇ ਚਲਾਉਣ ਦੀ ਗੱਲ ਨਹੀਂ, ਜਾ ਕੇ ਬੋਲਣਾ ਸੀ, ਪਰ ਮੈਂ ਆਰਗੂਮੈਂਟ ਕਰਨੀ ਸੀ ਕਰਾ ਕੇ। ਤਾਂ ਮੈਂ ਲੰਬੀ ਨਹੀਂ ਜਾਂਦਾ, ਨਾ ਚੰਡੀਗੜ੍ਹ ਲਿਆ ਤੇ ਨਾ ਬੰਦੀ ਸਿੰਘ ਹਟਾਏ। ਵਿਚਕਾਰ ਬੜੀ ਲੰਬੀ ਲਾਈਨ ਹੈ, ਨੋ ਨੀਡ ਟੂ ਗੋ। ਤੇ ਤੁਸੀਂ ਆਪਣਾ ਪੰਥ ਦਾ ਵੀ ਨਹੀਂ ਕੀਤਾ ਤੇ ਤੁਸੀਂ ਆਪਣੇ ਗ੍ਰੰਥ ਵੀ ਨਹੀਂ ਕੀਤਾ, ਪੰਥ ਵੀ ਨਹੀਂ ਕੀਤਾ, ਕਰ ਕੀ ਰਹੇ ਹੋ ਯਾਰ? ਔਰ ਫਿਰ you want to stick to that? ਇਹ ਤੇ ਸਿੱਧੀ ਗੱਲ ਹੈ, ਜੇ ਬੱਸ ਚਲਾਣੀ ਨਹੀਂ ਆਉਂਦੀ ਬੰਦਾ ਛੱਡ ਦਿੰਦਾ ਹੈ, ਠੋਕੀ ਜਾਓਗੇ, ਠੋਕੀ ਜਾਓ, ਕਰਾਈ ਜਾਓਗੇ। ਤਾਂ this is we have to come. ਮੈਂ ਵੰਸ ਅਗੇਨ ਇਹ ਕਹਿ ਰਿਹਾ ਵਾਂ ਕਿ ਹੁਣ ਜਿਹੜਾ ਆਪਣਾ ਦਾ ਮੇਨ ਥਰਸਟ is ਕਿ ਸਜ਼ਾ ਕੀ ਮਿਲਣੀ ਚਾਹੀਏ। ਤੇ ਅਗੇਨ ਆਪਣਾ ਗਿਆਨੀ ਰਘਬੀਰ ਸਿੰਘ ਜੀ, ਇਹ ਹੁਣ ਇਮਤਿਹਾਨ ਤੁਹਾਡਾ ਹੈ, ਗਲਤੀਆਂ ਇਹਨਾਂ ਦੀਆਂ ਨੇ, ਇਮਤਿਹਾਨ ਤੁਹਾਡਾ ਹੈ। ਜੇ ਤੁਸੀਂ ਉਹਨਾਂ ਨੂੰ ਫਿਰ ਉਹੋ ਜਿਹੀ ਗੱਲ ਕਰ ਦਿੱਤੀ ਜਿਵੇਂ ਪਹਿਲਾਂ ਕਰਦੇ ਸੀ, ਜਿਵੇਂ ਪੰਜਾਬੀ 'ਚ ਜੇ ਗਿੱਟਿਆਂ 'ਚ ਇੱਥੇ ਪੈਰਾਂ 'ਚ ਜ਼ੋਰ ਨਹੀਂ ਹੋਇਆ ਤੇ ਫਿਰ ਤੇ ਗੱਲ ਨਹੀਂ ਬਣਨੀ ਨਾ, ਫਿਰ ਪੰਥ ਨੇ ਤੁਹਾਨੂੰ ਵੀ ਨਹੀਂ ਛੱਡਣਾ। ਤੇ ਜੇ ਇਹ ਗਲਤ ਲੈਣਗੇ, Akali Dal ਵੀ ਗਿਆ ਤੇ ਫਿਰ ਅਕਾਲ ਤਖਤ ਦੀ ਵੀ ਮਰਿਆਦਾ ਜਾਣੀ ਹੈ।
ਇਹਦੇ 'ਚ ਹੁਣ ਕਿਤੇ ਨਾ ਕਿਤੇ ਘੁੰਮਣ ਦਾ ਕਹਿਣਾ ਕਿ ਜਿਹੜੀ ਜਦੋਂ ਉਰੇ ਮੰਨੇ ਨੇਗੇ ਆਪਦੀ ਭੁੱਲ ਬਖਸ਼ਾਉਣ, ਜਿਵੇਂ ਆਪਾਂ ਕਹਿੰਦੇ ਆ ਵੀ ਜਾਂਦੇ ਆ, ਤਾਂ ਉਹਦੇ ਵਿੱਚ ਜਿਹੜੇ ਸਾਡੇ ਸਿੱਖ ਸਕਾਲਰਸ ਨੇਗੇ, ਸਾਡੇ ਹਿਸਟੋਰੀਅਨ ਨੇਗੇ, ਉਹਨਾਂ ਨੂੰ ਵੀ ਇਹ ਚੀਜ਼ ਦੇਖਣੀ ਚਾਹੀਦੀ ਹੈ ਵੀ ਉਹ ਸਮੇਂ ਦੇ ਹਿਸਾਬ ਦੇ ਨਾਲ ਜਿਹੜੀਆਂ ਗਲਤੀਆਂ ਇਹਨਾਂ ਨੇ ਕਰੀਆਂ ਨੇ ਉਹਨਾਂ ਨੂੰ ਸਜ਼ਾ ਕੀ ਉਸ ਮੁਤਾਬਕ ਦਿੱਤੀ ਜਾਊਗੀ। ਸੀਨੀਅਰ ਵੀਡੀਓ ਜਰਨਲਿਸਟ ਬੰਤੇਜ ਦੇ ਨਾਲ ਸੁਮੀਤ ਸਿੰਘ, rozana spokesman TV, Chandigarh.